ਐਸਕੇਐਮ ਵੱਲੋਂ ਅੱਜ Zirakpur ਤੋਂ ਇਲਾਵਾ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਟਰਾਲੀਆਂ ਨੂੰ ਸੜਕਾਂ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗਾਂ ਉਹੀ ਨੇ, ਐਮਐਸਪੀ ਦੀ ਜਿਹੜੀ ਕਾਨੂੰਨੀ ਗਰੰਟੀ ਔਰ ਦੂਜੇ ਪਾਸੇ ਸਵਾਮੀਨਾਥਨ ਦੀ ਰਿਪੋਰਟ ਔਰ ਕਰਜ਼ਾ ਮੁਕਤੀ। ਤਾਂ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਆਪੋ ਜਿਹੜੇ ਤਰਫੋਂ ਆਪਣੇ ਪ੍ਰਦਰਸ਼ਨ ਕਰਦੀਆਂ ਨੇ। ਤਾਂ ਤਸਵੀਰਾਂ ਨੇ, ਰੋਡ ਦੇ ਉੱਪਰ ਟਰੈਕਟਰ ਟਰਾਲੀਆਂ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ ਇੱਕ ਪਾਸੇ Shambhu Border ਹੋ ਗਿਆ, ਦੂਸਰੇ ਪਾਸੇ ਖਨੌਰੀ ਬਾਰਡਰ ਔਰ ਤੀਸਰੀ ਤਰਫ ਹੁਣ ਇਹ ਕਿਸਾਨ ਜਿਹੜੇ ਨੇ Zirakpur ਤੋਂ ਇਲਾਵਾ Zirakpur, ਬਨੂੜ ਔਰ ਵੱਖ-ਵੱਖ ਟੋਲ ਪਲਾਜ਼ਾ ਦੇ ਬਾਹਰ ਡਟੇ ਹੋਏ ਹੈ ਔਰ ਮੰਗਾਂ ਜਿਹੜੀਆਂ ਨੇ ਉਹ ਵੀ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਕੀ ਕੁਝ ਹਾਲਾਤ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਜਗੀਰ ਸਿੰਘ ਜੀ।
ਮੰਗਾਂ ਕੀ ਨੇ ਖਾਸ ਤੌਰ ਦੇ ਉੱਪਰ, ਕਿਉਂਕਿ Shambhu Border ਵੀ ਪ੍ਰਦਰਸ਼ਨ ਚੱਲ ਰਿਹਾ ਹੈ, ਖਨੌਰੀ ਵੀ ਚੱਲ ਰਿਹਾ, ਹੁਣ ਟੋਲ ਪਲਾਜ਼ਿਆਂ ਦੇ ਉੱਪਰ ਵੀ ਔਰ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ।
ਮੰਗਾਂ ਸਾਡੀਆਂ ਹੁਣ ਕੋਈ ਨਵੀਂ ਹੈਗੀ ਨਹੀਂ, ਜਿਹੜੀ ਕਿ 19 ਨਵੰਬਰ 2021 ਨੂੰ ਪ੍ਰਧਾਨ ਮੰਤਰੀ ਨੇ ਮੰਗਾਂ ਮੰਨੀਆਂ ਸੀਗੀ, ਮੰਨ ਕੇ ਉਹਨਾਂ ਤੋਂ ਮੁੱਕਰ ਗਿਆ। ਉਹੀ ਮੰਗਾਂ ਮਨਾਉਣ ਲਈ ਅਸੀਂ ਇਸ ਸੰਘਰਸ਼ ਦੇ ਰਾਹ ਤੇ ਮੁੜ ਚੱਲਣ ਲਈ ਮਜਬੂਰ ਹੋਏ।
ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਚੱਲ ਰਿਹਾ Shambhu Border ਤੇ ਵੀ, ਖਨੌਰੀ ਬਾਰਡਰ ਤੇ ਵੀ, ਤੁਸੀਂ ਵੀ ਟਰੈਕਟਰ ਮਾਰਚ ਕੱਢ ਰਹੇ ਹੋ, ਤਾਂ ਸਰਕਾਰਾਂ ਦਾ ਉੱਤੇ ਕੀ ਅਸਰ ਪਵੇਗਾ ਇਹਦਾ? ਕਿਉਂਕਿ ਸੰਘਰਸ਼ ਲਗਾਤਾਰ ਕਿਸਾਨ ਕਰ ਰਿਹਾ ਹੈ, ਕੇਂਦਰ ਸਰਕਾਰ ਉੱਪਰ ਕੀ ਅਸਰ ਪੈਣਾ?
ਅਸੀਂ ਕੇਂਦਰ ਸਰਕਾਰ ਨੂੰ ਆਪਣੀ ਇਕਮੁੱਠਤਾ ਦਿਖਾਣੀ ਚਾਹੁੰਦੇ ਹਾਂ ਕਿ ਅਸੀਂ ਮਤਲਬ ਸਰਕਾਰਾਂ ਦੀ ਮਤਲਬ ਕਾਰਗੁਜ਼ਾਰੀ ਤੋਂ ਬਹੁਤ ਦੁਖੀ ਹਾਂ। ਸਰਕਾਰ ਸਾਨੂੰ ਕੋਈ ਵੀ ਸਾਡੀ ਗੱਲ ਨੂੰ ਮੰਨ ਕੇ ਸਿਰੇ ਨਹੀਂ ਚੜਾਉਂਦੀ।
ਤਾਂ ਹੋਰ ਵੀ ਕਿਸਾਨ ਆਗੂ ਹੈਗੇ ਨੇ, ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਸਿਖਰ ਮਾਜਰਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹੋ ਅੱਜ, ਸਰਕਾਰਾਂ ਨੂੰ ਕੀ ਦਿਖਾਉਣਾ ਚਾਹੁੰਦੇ ਹੋ? ਮੰਗਾਂ ਉਹੀ ਨੇ, ਇੱਕ ਪਾਸੇ ਕਿਸਾਨ ਸ਼ੰਭੂ, ਖਨੌਰੀ, ਡੱਬਵਾਲੀ ਔਰ ਦੂਸਰੇ ਪਾਸੇ ਸੜਕਾਂ ਤੇ ਵੀ ਉਤਰੇ ਹੋਏ ਆ।
ਦੇਖੋ, ਇੱਕ ਤਾਂ ਐਸਕੇਐਮ ਦੀ ਕਾਲ ਜਿਹੜੀ ਸੀਗੀ ਜੀ ਅੱਜ 26 ਫਰਵਰੀ ਦੀ ਅਬੂ ਧਾਬੀ 'ਚ ਜੋ WTO ਦੀ ਮੀਟਿੰਗ ਹੋ ਰਹੀ ਹੈ ਉਹਦੇ ਵਿਰੋਧ 'ਚ, ਤੇ ਜਿਹੜੇ ਸਾਡੇ ਕਿਸਾਨ ਵੀਰ ਬਾਰਡਰਾਂ ਤੇ ਆਪਣੀਆਂ 2021 'ਚ ਜਦੋਂ ਅੰਦੋਲਨ ਖਤਮ ਕੀਤਾ ਸੀ, ਉਹ ਮੰਨੀਆਂ ਹੋਈਆਂ ਸਰਕਾਰ ਦੀਆਂ ਮੰਗਾਂ ਲਾਗੂ ਕਰਾਉਣ ਵਾਸਤੇ ਬੈਠੇ ਨੇ, ਉਹਦੇ ਰੋਸ 'ਚ ਇਹ ਟਰੈਕਟਰ ਪ੍ਰਦਰਸ਼ਨ ਅੱਜ ਕੀਤਾ ਜਾ ਰਿਹਾ ਹੈ।
ਤਾਂ ਜਿਸ ਤਰੀਕੇ ਨਾਲ ਹੋਰ ਵੀ ਆਗੂ ਨੇ। ਬਾਈ ਜੀ, ਕੀ ਨਾਮ?
ਜਗਜੀਤ ਸਿੰਘ ਜੀ।
ਕਿਸਾਨਾਂ ਦੇ ਨਾਲ ਹੁਣ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਸਾਰੇ ਕਿਸਾਨ ਉਹੀ ਨੇ, ਮੰਗਾਂ ਉਹੀ ਨੇ, ਤਾਂ ਫਿਰ ਇਕੱਠੇ ਹੋਣ 'ਚ ਕੀ ਪ੍ਰੋਬਲਮ ਆਉਂਦੀ? ਮੀਟਿੰਗਾਂ ਚੱਲ ਰਹੀਆਂ ਨੇ, ਇਕੱਤਰ ਕਦੋਂ ਹੋ ਸਕਦੇ?
ਨਹੀਂ, ਇਕੱਠੇ ਆ ਅਸੀਂ, ਅਲੱਗ-ਅਲੱਗ ਨਹੀਂ, ਉਹ ਵੀ ਸਾਡੇ ਭਰਾ ਆ, ਇੱਕੇ ਵਿੱਚ ਕੋਈ ਦੋ ਰਾਵਾਂ ਨਹੀਂ। ਜੇ ਸਰਕਾਰ ਉਹਨਾਂ ਨਾਲ ਜ਼ਿਆਦਾ ਧੱਕਾ ਕਰੇਗੀ ਆਪਾਂ ਗੈਲ ਖੜੇ ਆ, ਕੋਈ ਦਿੱਕਤ ਨਹੀਂ। ਉਹ ਵੀ ਉਨੀ ਮੰਗਾਂ ਦੇ ਲੜ ਰਹੇ ਆ, ਅਸੀਂ ਵੀ ਉਹੀ ਮੰਗਾਂ ਦੇ, ਖੇਤੀ ਦੀ ਮੰਗਾਂ ਦੇ ਲੜ ਰਹੇ ਆ।
ਧੱਕਾ ਤਾਂ ਸਰਕਾਰਾਂ ਕਰ ਰਹੀਆਂ ਨੇ, ਕਈ ਨੌਜਵਾਨ ਸ਼ਹੀਦ ਹੋ ਗਏ, ਸਿਰ ਦੇ ਵਿੱਚ ਗੋਲੀ ਮਾਰੀ, ਤਾਂ ਅਜੇ ਵੀ ਉਡੀਕ ਕਿਹੜੀ ਗੱਲ ਦੀ? ਕਿਉਂਕਿ 6 ਮੈਂਬਰੀ ਕਮੇਟੀ ਵੀ ਬਣਾ ਦਿੱਤੀ ਗਈ ਐਸਕੇਐਮ ਦੇ ਵੱਲੋਂ, ਉਹ ਜਿਹੜੀ ਸੰਪਰਕ ਸਾਧੂਗੀ, ਤਾਂ ਹੁਣ ਤੱਕ ਕੋਈ ਗੱਲਬਾਤ ਹੋਈ ਆ ਉਹਨਾਂ ਦੇ ਨਾਲ, ਕੋਈ ਸੰਪਰਕ ਸਾਧਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤੋਂ ਬਾਅਦ ਤੁਸੀਂ ਇਕੱਠੇ ਹੋਵੋਗੇ?
ਨਹੀਂ, ਇਸ ਬਾਰੇ ਸਾਨੂੰ ਜਾਣਕਾਰੀ ਨਹੀਂ, ਉਹ ਬੜੇ ਮੈਂਬਰਾਂ ਨੂੰ ਪਤਾ ਹੋਊਗਾ ਜੀ। ਹਮੇ ਜ਼ਿਲ੍ਹੇ ਕੇ ਪ੍ਰਧਾਨ ਹੈ, ਉਹ ਪੰਜਾਬ ਸੂਬਾ ਕਮੇਟੀ ਕੇ ਮੈਂਬਰਾਂ ਨੂੰ ਪਤਾ ਹੋਊਗਾ ਕਿਆ ਗੱਲਬਾਤ ਚੱਲ ਰਹੀ ਹੈ।
ਜੋ ਵੀ ਫੈਸਲਾ ਹੋਊਗਾ ਉਹ ਲਾਗੂ ਕਰਾਂਗੇ ਜੀ SKM ਦਾ ਜੀ।
ਤੇ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਦਰਸ਼ਨ ਸਿੰਘ ਖਾਸਪੁਰ।
ਖਾਸ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹੋ, ਟਰੈਕਟਰਸ ਕੇਵਲ ਇੱਥੇ ਰੱਖ ਕੇ ਹੀ ਪ੍ਰਦਰਸ਼ਨ ਕਰਨਾ ਜਾਂ ਫਿਰ ਹੋਰ ਕੋਈ ਕਾਰਨ ਕਰਨਾ, ਟੋਲ ਪਲਾਜ਼ੇ ਫ੍ਰੀ ਵੀ ਕਰੋ ਜਾਂ ਕੁਛ ਹੋਰ ਤਰੀਕੇ ਦਾ?
ਜਿਹੜਾ ਸਾਡਾ ਅੱਜ ਦਾ ਪ੍ਰਦਰਸ਼ਨ ਹੈ, ਇਹ ਪ੍ਰਦਰਸ਼ਨ ਜਿਹੜਾ SKM ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੀ ਉਸ ਦੇ ਸੱਦੇ ਦੇ ਉੱਤੇ ਤੇ ਸਾਰੇ ਹਿੰਦੁਸਤਾਨ 'ਚ ਹੋ ਰਿਹਾ, ਕਿਉਂਕਿ ਜਿਹੜੀ ਦੋਹਾ ਦੇ ਵਿੱਚ ਮੀਟਿੰਗ ਹੋ ਰਹੀ ਹੈ WTO ਦੀ, ਉਸ ਦੇ ਖਿਲਾਫ ਸਰਕਾਰ ਨੂੰ ਇਹ ਕਹਿਣ ਦੇ ਲਈ ਵੀ ਜਿਹੜਾ WTO ਹੈ ਉਹ ਸਮਝੌਤੇ ਤੋਂ ਬਾਹਰ ਆਇਆ ਜਾਵੇ ਤਾਂ ਕਿ ਜਿਹੜੀ ਕਿਸਾਨੀ ਹੈ ਹਿੰਦੁਸਤਾਨ ਦੀ ਉਹਨੂੰ ਬਚਾਇਆ ਜਾ ਸਕੇ। ਇਸ ਲਈ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਇਹ ਸ਼ਾਂਤਮਈ ਸੜਕਾਂ ਤੇ ਇੱਕ ਪਾਸੇ ਟਰੈਕਟਰ ਖੜ੍ਹਾ ਕੇ ਤੇ ਟ੍ਰੈਫਿਕ 'ਚ ਵਿਘਨ ਨਾ ਪਾ ਕੇ ਤੇ ਅੱਜ ਦਾ ਪ੍ਰਦਰਸ਼ਨ ਸਾਰੇ ਹਿੰਦੁਸਤਾਨ 'ਚ ਕੀਤਾ ਜਾਏਗਾ। ਤੇ ਇਸ ਦੇ ਲਈ ਜਿਹੜੀਆਂ ਸਾਡੀਆਂ ਪਹਿਲੀਆਂ ਮੰਗਾਂ ਨੇ ਉਹ ਤਾਂ ਕਾਇਮ ਹੈ ਜਿਉਂਦੀਆਂ ਤਿਉਂ, ਉਹਨਾਂ ਦੇ ਨਾਲ ਵੀ ਲੜਾਈ ਚੱਲਦੀ ਹੈ। ਜਿਵੇਂ ਕਿ ਪਿਛਲੀ 16 ਤਰੀਕ ਨੂੰ ਅਸੀਂ ਸਾਰਾ ਭਾਰਤ ਬੰਦ ਕੀਤਾ SKM ਦੇ ਸੱਦੇ ਦੇ ਉੱਤੇ ਤੇ ਪੰਜਾਬ ਸਾਰਾ ਟੋਟਲ ਬੰਦ ਰਿਹਾ। ਇਸੇ ਤਰ੍ਹਾਂ ਇਹ ਲੜਾਈ ਹੈ ਜਿਹੜੀ WTO ਤੋਂ ਇਹ ਆਪਣਾ 1990-91 ਤੋਂ ਸ਼ੁਰੂ ਹੋਈ ਹੋਈ ਹੈ, ਕਿਉਂਕਿ ਜਿਹੜਾ WTO ਹੈ ਵਰਲਡ ਟ੍ਰੇਡ ਆਫ ਆਰਗੇਨਾਈਜੇਸ਼ਨ, ਉਸ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਜਿਹੜੇ ਵਿਕਾਸ ਕਰ ਰਹੇ ਦੇਸ਼ ਨੇ ਉਹਨਾਂ ਦੇ ਕਿਸਾਨਾਂ ਲਈ ਮਾਰੂ ਨੇ ਤੇ ਉਹਨਾਂ ਦੇਸ਼ਾਂ ਲਈ ਵੀ ਮਾਰੂ ਨੇ, ਕਿਉਂਕਿ ਜੇ ਉਹ ਚਾਹਣ ਹਿੰਦੁਸਤਾਨ ਦੇ ਵਿੱਚ ਆਪਣਾ 3% ਅਨਾਜ ਭੇਜ ਸਕਦੇ ਨੇ। ਸਾਡੇ ਤਾਂ ਜੇ ਇੱਥੇ ਅੱਧਾ ਪਰਸੈਂਟ ਵੀ ਅਨਾਜ ਆ ਗਿਆ ਤਾਂ ਵੀ ਸਾਡੇ ਖਲਬਲੀ ਮਿਚ ਜਾਣੀ ਹੈ। ਸਾਡੀਆਂ ਕੀਮਤਾਂ ਪਹਿਲਾਂ ਹੀ ਡਾਊਨ ਹੈ, ਉਹ ਕੀਮਤਾਂ ਜ਼ੀਰੋ 'ਤੇ ਆ ਜਾਣੀਆਂ ਸਾਡੀਆਂ। ਜਿਹੜੀ ਕਣਕ ਸਾਡੀ ਹੁਣ 2000 ਨੂੰ 2100 ਨੂੰ ਵਿਕਦੀ ਹੈ, ਉਹ ਘੱਟੋ ਘੱਟ ਹੀ ਮੇਰਾ ਖਿਆਲ ਹੈ 1000 ਵੀ ਨਹੀਂ ਵਿਕਣੀ ਹੈ ਜੇ ਉਹ ਬਾਹਰ ਤੋਂ ਕਣਕ ਆ ਜਾਵੇ। ਉਹਦੇ ਨਾਲ ਇੱਥੇ ਉਹਨਾਂ ਨੇ ਉਹ ਕਰ ਦੇਣਾ। ਸਾਡਾ ਇਹ ਕਹਿਣਾ ਸਰਕਾਰ ਨੂੰ ਵੀ ਜਿਹੜੇ ਉਹ ਮੀਟਿੰਗ 'ਚ ਗਏ ਆ ਹੁਣ ਉਸ 'ਚੋਂ ਬਾਹਰ ਉਹ ਨਿਕਲਣ ਸਮਝੌਤੇ ਤੋਂ, ਤਾਂ ਕਿ ਹਿੰਦੁਸਤਾਨ ਦੇ ਕਿਸਾਨ ਨੂੰ ਤੇ ਗਰੀਬ ਲੋਕਾਂ ਨੂੰ ਜਾਂ ਮਜ਼ਦੂਰਾਂ ਨੂੰ ਬਚਾਇਆ ਜਾ ਸਕੇ, ਇਸ ਲਈ ਉਸ ਤੋਂ ਬਾਹਰ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਨੇ, MSP guarantee ਹੈ, ਕਰਜ਼ਾ ਮੁਕਤੀ ਹੈ ਔਰ ਸਵਾਮੀਨਾਥਨ ਦੀ ਰਿਪੋਰਟ, ਔਰ ਵੱਡਾ ਮੁੱਦਾ ਅੱਜ ਇਸ ਜਗ੍ਹਾ ਦੇ ਉੱਪਰ ਪ੍ਰਦਰਸ਼ਨ ਕਰਨ ਦਾ ਹੈ ਕਿ ਭਾਰਤ ਨੂੰ WTO ਦੇ ਵਿੱਚੋਂ ਬਾਹਰ ਕੱਢਣਾ। ਜਿਹੜੀ ਅਬੂ ਧਾਬੀ 'ਚ ਮੀਟਿੰਗ ਹੋ ਰਹੀ ਹੈ ਤਾਂ ਸਮੂਹ ਕਿਸਾਨ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ, ਸੜਕਾਂ ਦੇ ਉੱਤੇ ਵੀ ਨੇ, ਬਾਰਡਰਾਂ ਦੇ ਉੱਪਰ ਵੀ WTO ਦੇ ਔਰ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Zirakpur.